ਖਵਾਇਆ ਜਾ ਰਿਹਾ ਸੀ KFC 'ਚ ਬਦਬੂਦਾਰ ਚਿਕਨ। ਲੋਕਾਂ ਨੇ KFC 'ਚ ਪਾ ਦਿੱਤਾ ਰੌਲਾ।
ਕਾਕਾ, ਮੈਨੂੰ ਪੈਸੇ ਦੀ ਲੋੜ ਨਹੀਂ। ਚਲੋ ਅਸੀਂ ਨਾਨ ਵੈਜ ਨਹੀਂ ਖਾਂਦੇ, ਜਿਹੜੇ ਖਾਂਦੇ ਨੇ ਉਹਨਾਂ ਨੂੰ ਬਈ ਤੂੰ ਬੰਦਾ ਬਣ ਜਾ। ਉੱਪਰ ਰੱਬ ਨੂੰ ਜਾ ਕੇ ਤੂੰ ਜਵਾਬ ਦੇਣਾ ਹੈ। ਤੂੰ ਰੱਬ ਨੂੰ ਜਾ ਕੇ ਜਵਾਬ ਦੇਣਾ, ਆਪਣੀ ਨੌਕਰੀ ਨਾ ਦੇਖ, ਤੇਰੀ ਨੌਕਰੀ ਕਿਤੇ ਹੋਰ ਹੀ ਮਿਲ ਜੂਗੀ ਜਾ ਕੇ। ਪਰ ਜਿਹੜਾ ਤੂੰ ਕੰਮ ਕਰ ਰਿਹਾ ਨਾ, ਉਹ ਟੋਟਲੀ ਗਲਤ ਕਰ ਰਿਹਾ। ਤੂੰ ਸਾਨੂੰ ਕੀ ਕਿਹਾ? ਮੈਂ ਰਿਜ਼ਾਈਨ ਦੇਣਾ। ਕਿਉਂ ਦੇਣਾ ਫਿਰ ਰਿਜ਼ਾਈਨ?
ਭਾਈ, ਉਹੀ ਗੱਲ ਹੈ ਨਾ, ਜਦ ਤੁਸੀਂ ਮੈਨੂੰ ਬਾਰ-ਬਾਰ ਇਹ ਕਹਿ ਰਹੇ ਹੋ।
ਵੀਰੇ, ਕੋਈ ਨਹੀਂ, ਅਸੀਂ ਕਹਿ ਰਹੇ, ਅਸੀਂ ਕਹਿ ਰਹੇ ਆਹ ਦੁਨੀਆ ਇੰਨੀ ਪਾਗਲ ਖਾ ਖੜੀ ਆ ਯਾਰ।
ਮੌਕੇ ਤੇ ਪਹੁੰਚੀ ਪੁਲਿਸ ਨੇ ਕੀਤਾ ਵੱਡਾ ਐਕਸ਼ਨ। ਆਖਰ ਕਦ ਕੱਸੀ ਜਾਵੇਗੀ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲਿਆਂ ਤੇ ਨਕੇਲ?
ਕਿਹਨੇ ਥੱਪੜ ਮਾਰਤਾ? ਕਿਹਨੇ ਮਾਰਿਆ ਥੱਪੜ? ਕਿਹਨੇ ਮਾਰਿਆ? ਕਿਸੇ ਨੇ ਥੱਪੜ ਨਹੀਂ ਮਾਰਿਆ ਬਾਈ, ਕਿਸੇ ਨੇ ਨਹੀਂ ਮਾਰਿਆ, ਕੁਛ ਨਹੀਂ ਕੀਤਾ।
ਬਾਈ, ਤੇਰੀ ਅਸੀਂ ਕਰ ਰਹੇ ਸੀਗੇ।
ਸਾਰਾ ਗੱਲ ਸੁਣ, ਗੱਲ ਸੁਣ। ਆ ਵੀ ਉਰੇ ਆ।
ਥੱਪੜ ਤੇਰੇ ਮਾਰੇ ਨਹੀਂ ਹੈ ਯਾਰ।
ਕਿਹੜੇ ਟਾਈਮ?
ਮੇਰੇ ਥੱਪੜ ਨਹੀਂ ਮਾਰੇ।
ਕੈਮਰੇ ਚੈੱਕ ਕਰਾ।
ਕੈਮਰੇ ਚੈੱਕ ਕਰਾ।
ਲਾਈਵ ਕੈਮਰੇ ਬਾਈ ਜੀ, ਅਸੀਂ ਸਪੋਰਟ ਕਰ ਰਹੇ ਸੀਗੇ, ਤੁਹਾਨੂੰ ਬਚਾ ਰਹੇ ਸੀ।
ਤੂੰ 45 ਮਿੰਟ ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ।
ਇਹ ਗੱਲ ਨਾ ਕਰ। ਕਿਉਂ ਮਾਰਿਆ ਯਾਰ?
ਫਿਰ ਹੁਣ ਮਾਰ ਦਿੰਦੇ ਆ। 45 ਮਿੰਟ, ਤੂੰ 45 ਮਿੰਟ ਉੱਪਰਲਾ ਗੇਟ ਨਹੀਂ ਖੋਲਿਆ। ਖੋਲਿਆ ਨਹੀਂ ਖੋਲਿਆ? ਤੂੰ 45 ਮਿੰਟ ਗੇਟ ਨਹੀਂ ਖੋਲਿਆ ਉੱਪਰਲਾ। 45 ਮਿੰਟ ਤੋਂ ਬਾਅਦ ਤੂੰ ਚੱਕ ਕੇ ਡਸਟਬਿਨ ਚ ਪਾਇਆ। ਡਸਟਬਿਨ ਚ ਕੀ ਪਾਇਆ ਯਾਰ ਉਹ?
ਆਲਰੇਡੀ ਉਹ ਡਸਟਬਿਨ
ਉਹ ਨਹੀਂ ਸੀਗਾ।
ਫਿਰ ਬਾਈ, ਸਰਵ ਕਿਵੇਂ ਹੋ ਗਿਆ ਜੇ ਡਸਟਬਿਨ ਦੇ ਵਿੱਚ ਸਰਵ ਕਿਵੇਂ ਹੋ ਗਿਆ ਉਹ?
ਰਿਜ਼ਾਈਨ ਦਿੰਨਾ ਮੈਂ।
ਕਹਿੰਦਾ ਮੈਂ ਰਿਜ਼ਾਈਨ ਦੇਣਾ। ਯਾਰ ਚੀਜ਼ਾਂ ਇਹ ਕਹਿੰਦਾ ਮੈਂ ਰਿਜ਼ਾਈਨ ਦੇਣਾ। ਮੈਂ ਕਿਹਾ ਰਿਜ਼ਾਈਨ
ਸਾਨੂੰ ਕਹਿੰਦਾ ਉੱਤੋਂ ਸਾਨੂੰ ਕਹਿੰਦਾ
ਰਿਜ਼ਾਈਨ ਨਹੀਂ ਚਾਹੀਦਾ।
ਡਸਟਬਿਨ ਦੇ ਵਿੱਚ ਸਰਵ
ਪੈਸਿਆਂ ਨੂੰ ਕਹਿੰਦਾ।
ਪੈਸਿਆਂ ਨੂੰ ਕਹਿ ਰਹੇ ਸੀ ਬਈ।
ਮੀਡੀਆ ਪੈਸਿਆਂ ਦੇ ਭੁੱਖੇ। ਸਾਨੂੰ ਪਤਾ ਕੀ ਕਹਿੰਦਾ? ਇੱਧਰ ਆ, ਇੱਧਰ ਆ।
ਇੱਧਰ ਆ ਜਾ।
ਕਹਿੰਦਾ ਇੱਧਰ ਲਿਆ। ਉਹ ਦੇਖ, ਸਾਨੂੰ ਪਤਾ ਕੀ ਕਹਿੰਦਾ? ਨਹੀਂ, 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 ਓਏ ਓਏ
ਨਹੀਂ, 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 ਨਹੀਂ।
ਓਏ, ਮੀਡੀਆ ਸਾਹਮਣੇ ਗੱਲ ਕਰ।
ਗੱਲ ਕਰ ਲੈ, ਗੱਲ।
ਸਾਨੂੰ ਉਸ ਤੋਂ ਬਾਅਦ
ਵੀਰੇ, ਸਾਨੂੰ ਕਹਿੰਦਾ ਵੀ ਪੈਸੇ ਕਿਵੇਂ ਨਿਬੇੜਨਾ।
ਕਹਿੰਦਾ ਕਿਵੇਂ ਨਿਬੇੜਨਾ? ਅਸੀਂ ਪੈਸੇ ਨਹੀਂ ਭੁੱਖੇ ਆ।
ਕਹਿੰਦਾ ਕਹਿੰਦਾ ਸਾਰੇ, ਮੇਰੇ ਕੋਲ ਵੀਡੀਓ ਪਈ ਆ, ਵੀਡੀਓ।
ਅਸੀਂ ਕੀ ਮੇਰੇ ਪਿੱਛੇ ਆ ਜਾ ਮਾੜਾ।
ਕਹਿੰਦਾ ਸਾਰਿਆਂ ਦੀ, ਕਹਿੰਦਾ ਸਾਰਿਆਂ ਦੀ
ਇਹ ਕਹਿੰਦੇ ਸੀ ਬੱਚੇ, ਕਹਿੰਦੇ ਬੱਚੇ ਕੱਢਾਂਗੇ। ਮੈਂ ਕਿਹਾ ਬੱਚਿਆਂ ਦੀ ਕਿਹੜੀ ਗਲਤੀ ਹੈ? ਮੈਂ ਕਿਹਾ ਜੇ ਤੁਸੀਂ ਕਹਿੰਦੇ ਮੈਂ ਰਿਜ਼ਾਈਨ
ਬਾਈ, ਵੀਡੀਓ ਪਈ ਆ, ਵੀਡੀਓ ਪਈ ਆ, ਕੋਈ ਚੱਕਰ ਹੀ ਨਹੀਂ।
ਬਾਈ, ਵੀਡੀਓ ਪਈ ਆ ਸਾਡੇ ਕੋਲ ਸਾਰੀ।
ਵੀਡੀਓ ਪਈ ਆ ਮੇਰੇ ਕੋਲ।
ਸਾਡੇ ਕੋਲ ਸਾਰੇ ਚਿਕਨ ਦੀ ਪਈ, ਜਦੋਂ ਅਸੀਂ ਲੈ ਗਏ ਆ।
ਇਹ ਕਹਿੰਦਾ ਬਾਈ, ਕਹਿੰਦਾ ਸਾਰਿਆਂ ਦੀ ਜੌਬ ਖਤਰੇ 'ਚ ਆ, ਕਹਿੰਦਾ ਦੱਸੋ ਕਿਵੇਂ ਨਿਬੇੜਨਾ ਕਹਿੰਦਾ।
ਸਬੂਤ ਨੇ। ਸਾਨੂੰ ਇਹਨੇ ਇਹ ਗੱਲ ਕਹੀ ਹੈ ਜੀ।
ਪੈਸਿਆਂ ਦਾ ਕਹਿੰਦਾ ਰਿਸ਼ਵਤ ਦੇ।
ਕੋਈ ਇਹ ਥੱਪੜ ਵਾਲੀ ਗੱਲ ਝੂਠ ਬੋਲਦਾ ਜੀ ਇਹ ਸਾਰੀ ਗੱਲ। ਅਸੀਂ ਇਹੋ ਜਿਹੀ ਗੱਲ ਕੋਈ ਨਹੀਂ ਇਹ ਭੱਜ ਰਿਹਾ ਸੀ, ਇਹ ਭੱਜ ਰਿਹਾ ਸੀਗਾ ਜੀ ਉੱਤੋਂ ਨੀਚੇ।
ਵੀਡੀਓ ਪਈ ਆ ਮੇਰੇ
ਅਸੀਂ ਇਹਦਾ ਗੁੱਟ ਫੜਿਆ ਸੀਗਾ ਕਿ ਭੱਜ ਨਾ ਜਾਵੇ।
ਵੀਰੇ, ਸਾਰੀ ਵੀਡੀਓ ਪਈ ਆ।
ਸਾਨੂੰ ਕਹਿੰਦਾ ਕਿ ਸਾਡੇ ਨਾਲ ਦੇ ਜਿਵੇਂ ਵੀ ਨੇ ਨਾ ਜੀ, ਕਹਿੰਦਾ ਸਾਡੇ ਨਾਲ ਦੇ ਜੌਬ ਖਤਰੇ 'ਚ ਆ, ਪਰ ਅਸੀਂ ਇਹਨੂੰ ਨਾਲ ਨਾਲ ਰੋਕ ਲਿਆ ਜੀ ਉੱਤੇ।
ਕਹਿੰਦਾ ਦੱਸੋ ਕਿਵੇਂ ਨਿਬੇੜਨਾ ਕਹਿੰਦਾ।
ਜੇ ਬਾਈ ਇੰਨਾ ਹੀ ਸੱਚਾ, ਮੂਹਰੇ ਆ ਕੇ ਗੱਲ ਕਰ।
ਮਾਮਲਾ ਪਟਿਆਲਾ ਦੇ ਲੀਲਾ ਭਵਨ ਸਥਿਤ KFC ਦਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਬੀਤੀ ਰਾਤ ਗ੍ਰਾਹਕਾਂ ਦੇ ਵੱਲੋਂ ਚਿਕਨ ਆਰਡਰ ਕੀਤਾ ਗਿਆ ਸੀ, ਜਿਸ ਚੋਂ ਬਹੁਤ ਗੰਦੀ ਬਦਬੂ ਆ ਰਹੀ ਸੀ। ਗਾਹਕਾਂ ਨੇ ਕਿਹਾ ਕਿ ਅਸੀਂ KFC ਦੇ ਵਿੱਚ ਜਦੋਂ ਅੰਦਰ ਵੜੇ ਤਾਂ ਬਹੁਤ ਗੰਦੀ ਬਦਬੂ ਆ ਰਹੀ ਸੀ, ਜਿਸ ਦਾ ਕਾਰਨ ਅਸੀਂ ਉੱਥੇ ਦੇ ਮੈਨੇਜਰ ਤੋਂ ਜਦ ਪੁੱਛਿਆ ਤਾਂ ਉਸਨੇ ਕਿਹਾ ਕਿ ਇਹ ਗੱਡੀ ਵਿੱਚੋਂ ਬਦਬੂ ਆ ਰਹੀ ਹੈ, ਜਦ ਕਿ ਗੱਡੀ ਦਾ ਟੈਂਪਰੇਚਰ 0 ਮਾਈਨਸ ਹੁੰਦਾ ਹੈ। ਗ੍ਰਾਹਕਾਂ ਨੇ ਜਦੋਂ ਮੈਨੇਜਰ ਨੂੰ ਚਿਕਨ ਚੈੱਕ ਕਰਵਾਉਣ ਦੇ ਲਈ ਕਿਹਾ ਤਾਂ ਉਹਨੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਕਿਹਾ ਕਿ ਅਸੀਂ ਸਾਰਾ ਚਿਕਨ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਹੈ। ਮੈਨੇਜਰ ਆਪਣਾ ਪੱਖ ਦੇਣ ਤੋਂ ਵੀ ਇਸ ਦੌਰਾਨ ਬਚਦੇ ਨਜ਼ਰ ਆਏ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਗ੍ਰਾਹਕਾਂ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਨੂੰ ਬਦਬੂਦਾਰ ਚਿਕਨ ਖਵਾਇਆ ਜਾ ਰਿਹਾ ਹੈ ਅਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਲਗਭਗ 20 ਕਿਲੋ ਚਿਕਨ ਕਬਜ਼ੇ ਦੇ ਵਿੱਚ ਲਿਆ ਗਿਆ ਅਤੇ ਸੈਂਪਲ ਦੇ ਲਈ ਭੇਜਿਆ ਗਿਆ। ਫਿਲਹਾਲ ਮੌਕੇ ਤੋਂ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਪਰ ਜਾਂਚ ਕੀਤੀ ਜਾ ਰਹੀ ਹੈ।
ਚਿਕਨ ਦੇਖੀ ਕਿਹੋ ਜਿਹਾ।
ਇੱਕ ਮਿੰਟ ਖੜ ਜਾ।
ਆਹ ਖਵਾ ਰਹੇ ਨੇ ਬਾਈ, ਵੀਡੀਓ ਬਣਾ।
ਦੇਖ ਲੈ, ਇੱਕ ਦਸ ਵਾਲਾ ਸਾਰਾ।
ਪੁਲਿਸ ਵਾਲੇ ਨੂੰ ਫੋਨ ਲਾ ਯਾਰ, ਤੂੰ ਸਿੱਧੀ ਗੱਲ ਹੈ ਯਾਰ।
ਸਾਰਾ ਚਿਕਨ ਫਰੈਸ਼ ਪਿਆ ਯਾਰ।
ਆਹ ਦੇਖ।
ਇੱਕ ਮਿੰਟ ਖੜ ਜਾ।
ਹੋਰ ਕੀ ਹੈ ਵੀਰੇ ਯਾਰ?
ਬਾਈ, ਮੁਸ਼ਕ ਮਾਰ ਰਿਹਾ ਯਾਰ।
ਬਾਈ, ਇਹ ਸਮੈਲ ਸੁੰਘੀ ਇੱਕ ਮਿੰਟ।
ਸਾਰਾ ਦਾ ਫਰੈਸ਼।
ਇਹ ਤਾਂ ਸਮੈਲ ਸੁੰਘੀ।
ਇਹ ਫਰੈਸ਼ ਆ।
ਇਸ ਟਾਈਮ ਪਟਿਆਲਾ ਲੀਲੇ ਭਵਨ ਦੇ KFC ਦੇ ਬਾਹਰ ਖੜੇ ਆ ਜੀ।
ਕੀ ਮਾਮਲਾ ਉਰੇ?
ਅਸੀਂ ਸਰ 10 ਮਿੰਟ ਪਹਿਲਾਂ ਹੀ ਅਸੀਂ ਕਾਲਜ ਤੋਂ ਬਾਹਰ ਆਏ ਆ ਅਸੀਂ ਉਸ ਤੋਂ ਬਾਅਦ ਆਪਣੀ ਅਸਾਈਨਮੈਂਟ ਕੰਪਲੀਟ ਕਰਦੇ ਪਏ ਸੀ ਜੀ।
ਜੀ।
ਅਸੀਂ ਪੀਜੀ ਰਹਿੰਦੇ ਆ। ਅਸੀਂ ਆਏ, ਸਾਨੂੰ ਭੁੱਖ ਲੱਗੀ ਸੀ, ਅਸੀਂ ਖਾਣ ਆ ਗਏ ਜੀ ਇੱਥੇ। ਅਸੀਂ ਜਦੋਂ ਅੰਦਰ ਐਂਟਰ ਹੋਏ ਆ ਵੀਰੇ, ਤੁਸੀਂ ਚੈੱਕ ਕਰੋ ਜੀ ਇੱਕ ਵਾਰ, ਇੱਥੇ ਇੰਨੀ ਗੰਦੀ ਸਮੈਲ ਆਂਦੀ ਪਈ ਹੈ ਨਾ, ਲਾਈਕ ਜਿਵੇਂ ਕੋਈ ਕੁੱਤਾ ਮਰਿਆ ਹੁੰਦਾ ਹੈ ਜੀ, ਉਵੇਂ ਦੀ ਸਮੈਲ ਆਂਦੀ ਪਈ ਹੈ। ਅਸੀਂ ਆਣ ਕੇ ਚੈੱਕ ਕੀਤਾ, ਅਸੀਂ ਆਰਡਰ ਕਰਦੇ ਪਏ ਹਾਂ ਜੀ, ਅਸੀਂ ਆਪਣਾ ਚਿਕਨ ਚ ਆਰਡਰ ਕਰਦੇ ਪਏ ਸੀ। ਮੇਰੇ ਨਾਲ ਮੇਰੇ ਬ੍ਰਦਰ ਨੇ ਜੀ ਬਬਨ, ਤੇ ਇੱਧਰ ਇਹ ਨਾਮ ਲਈ ਇਹਨਾਂ ਦਾ ਇਮਰਾਨ ਖਾਨ। ਅਸੀਂ ਚੈੱਕ ਕਰਦੇ ਪਏ ਹਾਂ ਜੀ, ਇੰਨੀ ਗੰਦੀ ਸਮੈਲ ਆਂਦੀ ਪਈ ਹੈ ਵੀਰੇ, ਤੁਸੀਂ ਗੱਲਾਂ ਹੀ ਛੱਡ ਦਿਓ ਜੀ। ਅਸੀਂ ਆਣ ਕੇ ਗੱਲ ਕੀਤੀ ਇਹਨਾਂ ਨਾਲ ਵੀ ਬਾਈ, ਇੰਨੀ ਗੰਦੀ ਸਮੈਲ ਕਾਹਦੇ ਵਾਸਤੇ ਆਂਦੀ ਪਈ ਹੈ? ਸਡਨਲੀ ਇਹ ਕਹਿੰਦੇ ਜੀ ਸਾਡਾ ਕੋਈ ਗੱਲ ਨਹੀਂ, ਐਵੇਂ ਦੀ ਕੋਈ ਗੱਲ ਹੈ ਹੀ ਨਹੀਂ ਜੀ, ਸਮੈਲ ਆਵੇ ਜਾਂ ਕੁਝ ਵੀ। ਅਸੀਂ ਇਹਨੂੰ ਕਿਹਾ ਵੀ ਸਾਨੂੰ ਚੈੱਕ ਕਰਾਓ ਜੀ, ਤੁਸੀਂ ਚਿਕਨ ਕਿਵੇਂ ਦਾ ਡਿਸਟ੍ਰੀਬਿਊਟ ਕਰਦੇ ਪਏ ਹੋ ਆਲੇ ਦੁਆਲੇ ਵਾਲੇ ਬੰਦਿਆਂ ਨਾਲ। ਇਵਨ ਬਾਈ ਸ਼ਟਰ ਤੱਕ ਬੰਦ ਕਰ ਇਹਨਾਂ ਨੇ ਸ਼ਟਰ ਬੰਦ ਕਰਤਾ।
ਆਰਡਰ
ਤੇ ਦਰਵਾਜ਼ਾ ਅੱਧਾ ਘੰਟਾ
40 45।
ਤੁਹਾਡੇ ਕੋਲ ਜਿਹੜਾ ਆਰਡਰ ਆਇਆ ਉਹ ਵਾਲਾ, ਉਹਦੀ ਸਮੈਲ ਸੀਗੀ?
ਬਿਲਕੁਲ ਵੀਰੇ, ਅਸੀਂ ਆਰਡਰ ਕੀਤਾ ਹੀ ਅਜੇ।
ਜੀ।
ਅਸੀਂ ਆਰਡਰ ਕਰਦੇ ਪਏ ਆ, ਇੰਨੀ ਗੰਦੀ ਸਮੈਲ ਆਈ ਹੈ ਵੀਰੇ, ਅਸੀਂ ਆਰਡਰ ਕਿਵੇਂ ਕਰ ਸਕਦੇ ਹਾਂ? ਤੁਸੀਂ ਹੋ ਜੀ, ਤੁਸੀਂ ਇੱਕ ਦੂਜੇ ਦੀ ਆਰਡਰ ਕਰੋਗੇ, ਤੁਸੀਂ ਆਰਡਰ ਤਾਂ ਹੀ ਕਰੋਗੇ ਜੀ ਆਪਣਾ ਫਰੈਸ਼, ਤੁਹਾਨੂੰ ਸਮੈਲ ਵਧੀਆ ਆਏਗੀ, ਤੁਸੀਂ ਤਾਂ ਹੀ ਆਰਡਰ ਕਰੋਗੇ।
ਮੈਨੇਜਰ ਨਾਲ ਗੱਲਬਾਤ ਕੀਤੀ ਤੁਸੀਂ?
ਮੈਨੇਜਰ ਨਾਲ ਗੱਲਬਾਤ ਕੀਤੀ, ਉਲਟਾ ਮੈਨੂੰ ਪਤਾ ਕੀ ਕਹਿੰਦੇ ਪਏ ਨੇ, ਤੂੰ ਕੌਣ ਹੁੰਨਾ ਹੈ, ਤੂੰ ਇਹ ਉਹ, ਐਵੇਂ ਕੌਣ, ਐਵੇਂ ਕੁਝ ਨਹੀਂ ਹੋ ਸਕਦਾ। ਉਹ ਮੈਨੇਜਰ ਸਾਹਿਬ ਖੜੇ ਨੇ ਜੀ, ਕਿੱਥੇ ਨੇ? ਉਹ ਦੇਖੋ ਜੀ।
ਜੀ।
2 ਮਿੰਟ, 2 ਮਿੰਟ।
ਬਾਈ ਤੁਸੀਂ
2 ਮਿੰਟ ਸਾਹਮਣੇ ਦੇਖੋ।
ਹਾਂਜੀ ਵੀਰੇ, ਹਾਂਜੀ, ਅੱਗੇ।
ਹਾਂਜੀ ਬਾਈ।
ਅੱਛਾ, ਅੱਗੇ ਫਿਰ ਤੁਹਾਨੂੰ ਗੱਲਬਾਤ ਕੀਤੀ ਮੈਨੇਜਰ
ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਕਹਿੰਦੇ ਵੀ ਐਵੇਂ ਦੀ ਕੋਈ ਗੱਲਬਾਤ ਹੈ ਹੀ ਨਹੀਂਗੀ, ਸਾਡੇ ਚਿਕਨ 'ਚ ਕੋਈ ਸਮੈਲ ਨਹੀਂ ਆ ਰਹੀ। ਅਸੀਂ ਇਹ ਸਾਰਾ ਚਿਕਨ ਸਾਡਾ ਖਰਾਬ ਸੀ, ਸਾਡੀ ਗੱਡੀ ਪਿੱਛੋਂ ਐਵੇਂ ਦੀ ਆਈ ਸੀ, ਮਾਈਨਸ ਟੈਂਪਰੇਚਰ
ਤੁਸੀਂ ਜਿਹੜਾ ਚਿਕਨ ਆਰਡਰ ਕੀਤਾ ਵਾਪਸ ਦੇਤਾ ਇਹਨਾਂ ਨੂੰ ਕਿ ਆਪਣੇ ਕੋਲ ਰੱਖਿਆ?
ਅਸੀਂ ਬਾਈ ਚਿਕਨ ਆਰਡਰ ਕਰਦੇ ਪਏ ਸੀ, ਇੰਨੀ ਗੰਦੀ ਸਮੈਲ ਆਉਂਦੀ ਪਈ ਸੀ, ਕਿਵੇਂ ਆਰਡਰ ਕਰ ਦਈਏ ਜੀ?
Order ਕੀਤਾ ਹੀ ਨਹੀਂ ਠੀਕ ਹੈ।
ਅਸੀਂ ਆਪਣੇ ਨਾਲ ਦੇ ਫਰੈਂਡ ਸੱਦੇ ਜੀ ਇੱਥੇ, ਸਾਡੇ ਸੀਨੀਅਰ ਬਾਈ ਸਾਡੇ ਨਾਲ ਸਨ, ਇਹਨਾਂ ਦੇ ਛੋਟੇ ਛੋਟੇ ਬੱਚੇ ਨੇ ਜੀ ਨਾਲ, ਇਹ ਆਰਡਰ ਕਰਦੇ ਪਏ ਨੇ, ਇੰਨੀ ਗੰਦੀ ਸਮੈਲ ਆਈ ਸੀ, ਇਕੱਠੇ ਹੋ ਗਏ ਜੀ ਸਾਰੇ ਜਾਣੇ। ਅਸੀਂ ਜਦੋਂ ਜਾ ਕੇ ਉੱਪਰ ਇਹਨਾਂ ਦਾ ਡੋਰ, ਜਿੱਥੋਂ ਉੱਪਰ ਸਟੇਅਰ ਚੜ੍ਹ ਕੇ ਜੀ ਉੱਪਰ ਇਹਨਾਂ ਦਾ ਆਫਿਸ ਹੈ, ਅਸੀਂ ਉੱਥੇ ਜਾ ਕੇ ਜਦੋਂ ਖੋਲ੍ਹਣ ਲੱਗੇ ਹਾਂ ਜੀ ਉਹਨੂੰ, ਉਹਦੇ 'ਚ ਇੰਨੀ ਗੰਦੀ ਸਮੈਲ ਆਈ। ਇਹਨਾਂ ਨੇ 45 ਮਿੰਟ, ਸਾਡੇ ਕੋਲ ਵੀਡੀਓ ਮੌਜੂਦ ਹੈ ਜੀ, ਉੱਪਰ ਟਾਈਮ ਮੌਜੂਦ ਹੈ, ਡੇਟ ਐਂਡ ਟਾਈਮ ਸਾਰਾ ਕੁਝ ਜੀ। ਇਹਨਾਂ ਨੇ ਉੱਪਰ ਓਪਨ ਨਹੀਂ ਕੀਤਾ ਜੀ ਗੇਟ। ਅਸੀਂ ਘੱਟੋ ਘੱਟ 45 ਮਿੰਟ ਖੜੇ ਰਹੇ ਹਾਂ ਜੀ, ਇਹਨਾਂ ਨੇ ਬਿਲਕੁਲ ਗੇਟ ਓਪਨ ਹੀ ਨਹੀਂ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਇਸ ਟਾਈਮ?
ਅੱਗੇ ਕੀ ਮੰਗ
ਅਸੀਂ ਇਹ ਮੰਗ ਕਰਦੇ ਹਾਂ ਵੀ ਨਿੱਕੇ ਨਿੱਕੇ ਬੱਚੇ ਸਾਡੇ ਚਿਕਨ ਖਾਂਦੇ ਨੇ, ਕਮਾਲ ਦੀ ਗੱਲ ਹੈ ਜੀ, ਐਵੇਂ ਦਾ ਸਭ ਕੁਝ।
ਤੁਹਾਨੂੰ ਕੀ ਲੱਗਦਾ ਇੰਨਾ ਵੱਡਾ ਬ੍ਰਾਂਡ ਆ ਜੋ ਆਲ ਓਵਰ ਵਰਲਡ 'ਚ ਚੱਲਦਾ ਤੇ ਇਸ ਤਰ੍ਹਾਂ ਦਾ ਬਿਹੇਵੀਅਰ?
ਸਭ ਤੋਂ ਗੰਦਾ ਬ੍ਰਾਂਡ KFC brand ਹੈ, ਸਭ ਤੋਂ ਗੰਦਾ ਬ੍ਰਾਂਡ, ਖਾਸ ਕਰ ਆਹ ਨੀਲਾ ਭਵਨ ਪਟਿਆਲੇ ਵਾਲਾ ਜੀ।
ਦੱਸੋ ਕੀ ਗੱਲ ਹੋਈ ਸੀਗੀ ਕਿ ਉਰੇ ਆਏ ਹੋ?
ਹੋਈ ਆ ਬਾਈ, ਚਿਕਨ ਆਇਆ, ਬਹੁਤ ਮਾੜਾ ਚਿਕਨ ਆਇਆ ਜੀ ਉਰੇ ਦਾ।
ਬਿਲਕੁਲ ਸਮੈਲ ਮਾਰਦਾ ਪਿਆ।
ਕਿਹੜੀ ਕੋਣ ਵੀਰੇ ਕੋਲ ਤੁਸੀਂ ਦੱਸੋ ਨਾ ਜੀ ਕੀ ਗੱਲ ਉਰੇ ਆਏ ਹੋ?
ਇਹਨਾਂ ਦਾ ਸਭ ਕੁਝ ਹੈਗਾ, ਪੋਲਟਰੀ ਫਾਰਮ ਆ, ਸਾਰਾ ਕੁਝ ਹੈਗਾ, ਠੀਕ ਹੈ ਨਾ?
ਭਾਈ, ਤੁਸੀਂ ਉਰੇ ਆਏ ਹੋ, ਉਰੇ ਕੀ ਮੈਟਰ ਸੀ?
ਹਾਂ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਮਿੰਦਰ ਸਿੰਘ ਚੀਮਾ।
ਭਾਈ, ਅੱਜ ਜਿਹੜਾ ਹੰਗਾਮਾ ਹੋ ਰਿਹਾ ਹੈ KFC ਦੇ ਬਾਹਰ, ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਅਸੀਂ ਉਰੇ ਆਰਡਰ ਕਰਨ ਆਏ ਸੀਗੇ ਵੈਜ ਦਾ, ਠੀਕ ਹੈ ਨਾ? ਪਰ ਜਦ ਅਸੀਂ ਸਡਨਲੀ ਜਦ ਅਸੀਂ ਉਰੇ ਪਹੁੰਚੇ ਤਾਂ 2 ਮਿੰਟ ਬਾਅਦ ਇਹ ਪਤਾ ਨਹੀਂ ਕੀ ਆਇਆ ਨਹੀਂ ਆਇਆ, ਰੱਬ ਜਾਣੇ, ਇੰਨਾ ਮਾੜਾ ਚਿਕਨ ਦੀ ਸਮੈਲ ਆਈ ਵੀ ਉਹ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜਿਵੇਂ ਸਾਨੂੰ ਐ ਲੱਗੇ ਵੀ ਜਿਵੇਂ ਕੋਈ ਮਰਿਆ ਹੋਇਆ ਕੁੱਤਾ ਕਿਸੇ ਨੇ ਭੇਜਿਆ ਹੋਵੇ, ਠੀਕ ਹੈ ਨਾ? ਹੁਣ ਇਹ ਸਾਨੂੰ ਕਹਿੰਦੇ ਨੇ ਜੀ ਸਾਡੀ ਗੱਡੀ 'ਚੋਂ ਆਇਆ। ਭਾਈ, ਤੁਹਾਡੀ ਗੱਡੀ ਦੇ ਵਿੱਚ ਤਾਂ -7 ਡਿਗਰੀ ਟੈਂਪਰੇਚਰ ਆਲਵੇਸ 24 ਘੰਟੇ ਰਹਿੰਦਾ।
ਆਰਡਰ ਕੀ ਕੀਤਾ ਸੀ ਸਰ ਤੁਸੀਂ?
ਅਸੀਂ ਤਾਂ ਵੈਜ ਆਰਡਰ ਕੀਤਾ ਸੀਗਾ ਬਾਈ। ਆ ਬੰਦੇ ਬੈਠੇ ਨੇ ਸਾਰੇ ਜਣੇ।
ਅਸੀਂ ਸਰ ਨਾਨ ਵੈਜ ਆਰਡਰ
ਆ ਬੈਠਾ ਆ ਸਾਰੇ ਜਣੇ ਬੈਠੇ, ਇਹਨਾਂ ਨੇ ਨਾਨ ਵੈਜ ਆਰਡਰ ਕੀਤਾ।
ਜੀ।
ਪਰ ਜਦ ਮੈਨੂੰ ਸਮੈਲ ਆਈ ਨਾ, ਮੈਂ ਕਿਹਾ ਵੀ ਇਹ ਤਾਂ ਬਹੁਤ ਗੰਦੀ ਸਮੈਲ ਆ ਬਾਈ, ਇਹ ਨਾਨ ਵੈਜ ਦਾ ਮਤਲਬ ਦੂਰ ਦੀ ਗੱਲ ਰਹੀ, ਵੀ ਇੰਨੀ ਮਾੜੀ ਸਮੈਲ ਇਹ ਤਾਂ ਮਤਲਬ ਜਿਵੇਂ ਲੱਗਦਾ ਵੀ ਜਿਵੇਂ ਮਰਿਆ ਹੋਇਆ ਕੁੱਤਾ ਨਹੀਂ ਹੁੰਦਾ ਬਾਈ, ਉਦਾਂ ਹੀ ਸਮੈਲ ਆਈ।
ਜੀ। ਜੀ।
ਤੇ ਫਿਰ ਅਸੀਂ ਉੱਪਰ ਗਏ, ਅਸੀਂ ਉੱਪਰ ਚੈੱਕ ਆਊਟ ਕਰਨ ਗਏ, ਸਾਨੂੰ ਇਹਨਾਂ ਨੇ 45 ਮਿੰਟ ਦੀ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਕਿਸੇ ਨੇ ਵੀ।
ਜੀ।
ਮੈਨੇਜਰ ਭੱਜਿਆ ਭੱਜਿਆ ਆਇਆ, ਉਹਨੇ ਆ ਕੇ ਅੰਦਰੋਂ ਅੰਦਰੋਂ ਆਪਣੇ ਬੰਦੇ ਨੂੰ ਕਿਹਾ ਵੀ ਗੇਟ ਬੰਦ ਕਰ ਦਿਓ, ਉਹਨਾਂ ਨੇ ਗੇਟ ਬੰਦ ਕਰਤਾ। ਹੁਣ ਉਹ ਕਹਿੰਦੇ ਜੀ ਅਸੀਂ ਡਸਟਬਿਨ ਸੁੱਟਤਾ। ਜਦ ਇਹ ਡਸਟਬਿਨ ਦੀ ਸਾਡੇ ਕੋਲ ਵੀਡੀਓ ਪਈਆਂ ਨੇ, ਉਹ ਡਸਟਬਿਨ ਦੇ ਵਿੱਚ ਬਾਈ ਸੁੱਟਿਆ, ਉਹ ਕੀ ਸੁੱਟਿਆ ਤੁਸੀਂ ਯਾਰ ਬਾਈ ਉਹ?
ਜੀ।
ਉਹ ਸੁੱਟਿਆ ਨਾ ਸੁੱਟਿਆ ਇੱਕ ਬਰਾਬਰ ਹੈ।
ਬਿਲਕੁਲ।
ਠੀਕ ਹੈ ਬਾਈ, ਉਹਦੇ ਵਿੱਚ ਤੁਹਾਨੂੰ ਮੈਂ ਚਿਕਨ ਤੁਹਾਨੂੰ ਵੀਡੀਓ ਦਿਖਾ ਦੂੰਗਾ, I will send the video. ਉਹ ਇੰਨਾ ਮਾੜਾ ਚਿਕਨ ਸੀਗਾ ਬਾਈ, ਉਹ ਤੁਸੀਂ ਸੋਚ ਨਹੀਂ ਸਕਦੇ।
ਅੰਦਰ ਜਾ ਕੇ ਤੁਸੀਂ ਚੈੱਕ ਕੀਤਾ ਸੀ ਕਿ ਕਿਹੜਾ ਚਿਕਨ ਉਹ?
ਸਭ ਕੁਝ ਚੈੱਕ ਕੀਤਾ, ਸਭ ਕੁਝ ਚੈੱਕ ਕੀਤਾ ਜੀ।
ਤੁਹਾਡੇ ਕੋਲ ਜਿਹੜਾ ਉਹ ਵਾਲਾ ਚਿਕਨ ਤੁਸੀਂ ਆਰਡਰ ਕੀਤਾ ਉਹ ਹੈਗਾ ਮੌਜੂਦ ਕਿ ਉਹਨਾਂ ਨੇ ਵਾਪਸ ਲੈ ਲਿਆ?
ਮੈਂ ਚਿਕਨ ਆਰਡਰ ਨਹੀਂ ਕੀਤਾ, ਮੈਂ ਆਪਣੇ ਬੱਚੇ ਲਈ ਵੈਜ ਆਰਡਰ ਕੀਤਾ ਸੀਗਾ, ਪਰ ਆਹ ਤੇ ਆਹ ਬਾਈ।
ਬਿਲਕੁਲ, ਅਸੀਂ ਸਰ
2 ਮਿੰਟ ਤੁਹਾਡੇ ਕੋਲ।
ਠੀਕ ਹੈ ਨਾ? ਇਹ ਸਾਰੇ ਸਰ ਤੁਹਾਡੀ ਗੱਡੀ 'ਚ -7 ਡਿਗਰੀ ਟੈਂਪਰੇਚਰ ਹੋਊਗਾ।
ਮੰਨਦੇ ਨੇ ਵੀ ਹੋ ਸਕਦਾ।
ਵੀਰੇ, ਉਲਟਾ ਪਤਾ ਕੀ ਕਰਦੇ ਪਏ ਨੇ?
ਉੱਤਾ ਨਾ ਜੀ ਗੇਟ ਨਹੀਂ ਜੀ ਖੋਲਿਆ ਇਹਨਾਂ ਨੇ।
ਮੈਂ ਤੁਹਾਨੂੰ ਦੱਸਦਾ, ਅੱਧਾ ਘੰਟਾ ਨੇ।
ਅਸੀਂ ਬਹੁਤ ਟਾਈਮ ਖੜੇ।
ਮੇਰੀ ਗੱਲ ਸੁਣੋ ਸਰ, ਉਸ ਤੋਂ ਬਾਅਦ ਨਾ ਵੀਰ ਜੀ ਸਾਡੇ ਨਾਲ ਨੇ, ਇਹ ਮੇਰੇ ਵੱਡੇ ਭਰਾ ਨੇ ਜੀ, ਇਹ ਛੋਟੇ ਭਾਈ ਨੇ। ਅਸੀਂ ਸਾਰੇ ਜਣੇ ਇਕੱਠੇ ਹੋਏ, ਮੈਂ ਕਿਹਾ ਤੁਸੀਂ ਗੇਟ ਖੋਲ੍ਹੋ, ਸਾਨੂੰ ਚੈੱਕ ਕਰਾ ਦਿਓ। ਮੈਨੇਜਰ ਸਾਡੇ ਤੋਂ ਹੱਥ ਛੁਡਾ ਕੇ ਉਲਟਾ ਉੱਪਰ ਭੱਜ ਗਿਆ। ਉੱਪਰ ਭੱਜ ਕੇ ਸਾਰਾ ਚਿਕਨ ਜਿਹੜਾ ਜੀ ਇਕੱਠਾ ਕਰਕੇ ਡਸਟਬਿਨ ਚ ਪਾ ਕੇ ਉੱਪਰ ਕਵਰ ਕਰਤਾ ਜੀ।
ਆਲਰੇਡੀ ਡਸਟਬਿਨ ਦੇ ਅੰਦਰ ਹੀ ਸੀ।
ਬਾਈ, ਹਲੇ ਵੀ ਝੂਠ ਮਾਰਦਾ ਤੂੰ ਯਾਰ।
ਆਲਰੇਡੀ ਡਸਟਬਿਨ।
ਸਾਡੇ ਕੋਲ ਸਾਰੀਆਂ ਵੀਡੀਓ ਪਈਆਂ ਨੇ ਜੀ।
ਬਾਈ, ਨਹੀਂ ਸੀਗਾ।
ਬਾਈ, ਅੱਧਾ ਘੰਟਾ ਕਿਉਂ ਲੱਗ ਗਿਆ ਗੇਟ ਖੋਲਣ ਨੂੰ?
ਤੇਰੇ ਅੰਦਰ ਕੈਮਰੇ
ਗੱਲ ਕਹਿ ਰਿਹਾ ਜੀ।
ਤੇ ਵੀਰੇ, ਮੈਂ ਉਹੀ ਕਹੂੰਗਾ ਨਾ, ਜਦ ਤੁਸੀਂ ਮੇਰੀ ਲੈ ਲਓ, ਫਿਰ ਬੱਚਿਆਂ ਦੀ ਉਸ ਤੇ ਕਿਉਂ ਗੱਲ ਆਵੇ?
ਸਾਨੂੰ ਇਹ ਗੱਲ ਕਹਿ ਰਿਹਾ, ਕਹਿੰਦਾ ਵੀਰੇ,
ਕਹਿੰਦਾ ਬਾਈ ਕਿਵੇਂ
ਨਿਬੇੜਨੀ ਆ, ਆਹ ਗੱਲ ਕਹੀ ਆ।
ਆ ਨਿੱਕੇ।
ਉਹ ਦਰਖਾਸਤ ਆਈ ਹੈ ਵੀ ਉੱਥੇ ਚਿਕਨ ਚੋਂ ਸਮੈਲ ਆ ਰਹੀ ਸੀ। ਦਰਖਾਸਤ ਆ ਗਈ ਹੈ, ਅਸੀਂ ਵੈਰੀਫਾਈ ਕਰਕੇ ਜੈਸੀ ਸੂਰਤ ਕੋਈ ਕਾਰਵਾਈ ਲਿਆਵਾਂਗੇ।
ਤੁਸੀਂ ਜਾਂਚ ਕੀਤਾ ਸੀ ਸਰ, ਚਿਕਨ ਵਗੈਰਾ ਦੇਖਿਆ ਸੀ, ਹੈ ਗੱਲ ਸੱਚੀ?
ਹਜੇ ਚੈੱਕ ਨਹੀਂ ਕੀਤਾ ਸੀ, ਅਸੀਂ ਲੈ ਕੇ ਲੈਬੋਰਟਰੀ ਭੇਜਾਂਗੇ ਜਿਵੇਂ ਵੀ ਹੋਈ।
ਕਬਜ਼ੇ 'ਚ ਲੈ ਲਿਆ ਆਪਣੇ?
ਕੋਈ ਬੰਦਾ ਵੀ ਫੜਿਆ ਇਹਦੇ ਵਿੱਚ ਕੋਈ ਸਰ?
ਨਹੀਂ, ਅਜੇ ਨਹੀਂ ਕੋਈ ਗ੍ਰਿਫਤਾਰੀ ਹੋਈ ਗ੍ਰਿਫਤਾਰੀ ਤਾਂ ਮੁਕੱਦਮੇ 'ਚ ਹੋਏਗੀ ਜੀ, ਮੁਕੱਦਮਾ ਦਰਜ ਕਰਕੇ।
ਜੀ। ਅਜੇ ਤੱਕ ਫਿਲਹਾਲ ਜਾਂਚ ਪੜਤਾਲ ਤੋਂ ਕੋਈ ਬੰਦਾ ਲੈ ਕੇ ਆਏ ਹੋ?
ਹਾਂ, ਜਾਂਚ ਕਰਾਂਗੇ ਜੀ।
ਜੀ।
ਕਿਤਨਾ ਕੁ ਹੈ ਕੁਆਂਟੀਟੀ, ਕਿਤਨੇ ਕੁ ਹੈ? ਕਿਉਂਕਿ ਜਿਹੜੇ ਕਹਿ ਰਹੇ ਆ ਕਿ ਜ਼ਿਆਦਾ ਕੁਆਂਟੀਟੀ ਸੀ 15 ਤੋਂ ਜ਼ਿਆਦਾ ਸੀ।
ਕੰਪਲੇਂਟਡ ਕਹਿ ਰਹੇ ਵੀ ਕੁਆਂਟੀਟੀ ਜ਼ਿਆਦਾ ਸੀ।
20 ਕਿਲੋ। 20 ਕਿਲੋ।
ਜੀ, ਅੱਗੇ ਕੀ ਕਾਰਵਾਈ ਹੋਣ ਜਾ ਰਹੀ ਹੈ ਸਰ ਇਹਦੇ ਉੱਪਰ?
ਜੈਸੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲਿਆਵਾਂਗੇ। ਜਿਹੜੀ ਬਣਦੀ ਹੈ ਸਖਤ ਤੋਂ ਸਖਤ ਬਣਦੀ ਹੈ, ਸਖਤ ਲਿਆਵਾਂਗੇ।
ਜੀ,
ਠੀਕ ਹੈ।
ਠੀਕ।
Star News Punjabi TV ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.